ਨਸ਼ਾ ਰੋਕਣਾ ਕੰਮ ਕਿਹਦਾ ਹੈ? ਪੰਦਰਾਂ ਸੌ ਰੁਪਿਆ ਦਿਹਾੜੀ ਮਿਲਦੀ ਹੈ ਬਾਈ। ਮੈਨੂੰ ਦੇ ਪਾਵਰ, ਮਹੀਨਾ ਲਾ ਮੈਂ ਗਲ ਵਢਾ ਦੂੰ, ਨਸ਼ੇ ਦੀ ਚੁੰਡੀ ਪਲ ਕੇ ਦਿਖਾ ਦੇਣਾ। ਮਹੀਨਾ ਪਾਵਰ ਦੇ ਸਿਰਫ। ਚਲੋ ਜਿੰਨੇ ਜੋ ਕਹਿ ਗਏ ਸੀ ਗੁਰੂ ਗੋਬਿੰਦ ਸਿੰਘ ਦਾ ਪੁੱਤਾ ਜਮਾ ਨੂਰ ਕੇ ਰੱਖੇ ਸੱਤ ਅੱਠ ਮਹੀਨੇ, ਵਿਕਣ ਨਹੀਂ ਦਿੱਤਾ। ਹੁਣ ਭਾਈ ਕੀ ਕਰੀਏ, ਮੈਂ ਕਿੰਨੇ ਕੁ ਨਾਲ ਲੜੀ ਜਾਵਾਂ? ਮੈਂ ਜਿੱਥੇ ਜਾਂਦਾ ਤੁਹਾਡੇ ਤੇ ਪਰਚੇ ਪਾ ਤੇ ਦੇਖ ਲਓ, ਮੈਂ ਜਿੱਥੇ ਜਾਂਦਾ ਅਗਲੇ ਪਰਚੇ ਪਾਉਂਦੇ, ਅਗਲੇ ਡਰਨ ਲੱਗ ਜਾਂਦੇ ਵੀ ਝੋਟੇ ਬਾਈ ਹੱਥ ਬੰਨਣ ਲੱਗ ਜਾਂਦੇ ਨੇ ਵੀ ਬਾਈ ਯਾਰ ਬਖਸ਼ ਯਾਰ। ਫਿਰ ਕਹਿ ਦਿੰਦੇ ਵੀ ਯਾਰ ਆਪਾਂ ਤਾਂ ਲੜਨਾ ਹੀ ਹੈ ਹੁਣ, ਆਪਾਂ ਤਾਂ ਇਸ ਸੰਘਰਸ਼ ਦੇ ਲੇਖੇ ਲੱਗਣੀ ਹੈ, ਆਪਾਂ ਤਾਂ ਲੜਾਂਗੇ, ਲੜ ਕੇ ਹੀ ਮਰਾਂਗੇ। ਲੋਕਾਂ ਨੂੰ ਅਕਲ ਆਊ ਜ਼ਰੂਰ, ਹਜੇ ਲੋਕਾਂ ਨੂੰ ਪਤਾ ਨਹੀਂ ਇਹ ਚੀਜ਼ ਦਾ ਰਿਜ਼ਲਟ ਬਈ ਕਿੰਨਾ ਗੰਦਾ ਹੈ। ਜਿਹੜੀਆਂ ਮਾਵਾਂ ਨੇ ਆਪਦਾ ਪੁੱਤ ਨੌ ਮਹੀਨੇ ਢਿੱਡ 'ਚ ਰੱਖਿਆ, ਜਿਹੜੇ ਪਿਓ ਨੇ ਆਪਦਾ ਪੁੱਤ ਪਾਲ ਕੇ ਵੱਡਾ ਕਰਿਆ, ਸਿਹਰੇ ਬੰਨਣ ਦੀ ਉਮਰ 'ਚ ਜਦੋਂ ਉਹ ਲਾਸ਼ ਤੇ ਪਿਆ ਹੋਇਆ ਨਾ, ਲਾਸ਼ ਬਣਿਆ, ਉਹ ਉਹਨੂੰ ਪੁੱਛ ਕੇ ਦੇਖੋ ਦੁੱਖ। ਜਾਂ ਜਿਹਦਾ ਕਰਦਾ ਉਹ ਤਾਂ ਰੋਗੀ ਹੋ ਗਿਆ, ਜਿਹਦਾ ਕਰਦਾ ਉਹ ਤਾਂ ਰੋਗੀ ਹੈ, ਉਹਦਾ ਕੋਈ ਕਸੂਰ ਨਹੀਂ। ਕਸੂਰ ਕਿਹਦਾ? ਵੇਚਣ ਵਾਲਿਆਂ ਦਾ, ਬਕਿਆਉਣ ਵਾਲਿਆਂ ਦਾ। ਮੈਨੂੰ ਦੇਣਾ ਕਾਲੀ ਗੱਡੀ ਤੇ ਕਹਿਣ ਲੈ ਤੇਰੇ ਕੋਲ ਮਹੀਨਾ ਪਾਵਰ ਆ, ਮਹੀਨੇ ਬਾਅਦ ਤੈਨੂੰ ਫਾਂਸੀ ਦੇ ਦਾਂਗੇ, ਦੇ ਦੇਣੇ ਯਾਰ, ਮੈਂ ਲਿਖ ਕੇ ਐਫੀਡੇਵਿਟ ਦਿੰਦਾ। ਗੱਲ ਕਰ ਮੈਂ ਸੱਤ ਅੱਠ ਦਾ, ਜਿਵੇਂ ਇਹ ਤਾਂ ਕਰਦੇ ਨੇ ਝੂਠੇ, ਮੈਂ ਸੱਚਾ ਐਨਕਾਊਂਟਰ ਕਰੂੰਗਾ। ਜਵਾਬ ਦੇ ਮੇਰੀਆਂ ਗੱਲਾਂ ਦਾ, ਜੇ ਮੈਂ ਝੂਠਾ ਹੋਵਾਂ ਮੈਨੂੰ ਘਰੋਂ ਲਿਆਉਣ ਡਾਂਗਾ ਮਾਰ ਕੇ ਵੀ ਤੂੰ ਝੂਠ ਬੋਲਦਾ। ਮੈਂ ਕੀ ਲੈਣਾ ਇਹਨਾਂ ਤੋਂ? ਮੈਂ ਕੋਈ ਕੰਮ ਨਹੀਂ ਕਰਵਾਉਣਾ ਇਹਨਾਂ ਤੋਂ। ਮੈਂ ਕਹਿੰਦਾ ਦਫ਼ਤਰ 'ਚ ਆ ਕੇ ਕਹਿਣਾ ਜੀ ਮੇਰਾ ਰਾਜੀ ਬੰਦਾ ਕਰਾ ਦਿਓ ਕੋਈ, ਜਾਂ ਮੈਂ ਇਹਨਾਂ ਦਫ਼ਤਰ ਜਾ ਕੇ ਕਹਿਣਾ ਜੀ ਮੇਰਾ ਕੋਈ ਪਰਚਾ ਕੈਂਸਲ ਕਰ ਦਿਓ, ਜਾਂ ਮੈਂ ਕਿਸੇ ਦੇ ਰੌਲੇ 'ਚ ਜਾਣਾ, ਮੇਰੇ ਕੋਲ ਰੌਲੇ ਬਥੇਰੇ ਆਉਂਦੇ ਨੇ, ਜ਼ਮੀਨਾਂ ਦੇ ਰੌਲੇ, ਕੁੜੀਆਂ ਦੇ ਰੌਲੇ। ਮੈਂ ਕਹਿੰਦਾ ਨਾ ਬਈ, ਸਹਿ ਆਪਦੀ ਬਚ ਰਹੇ, ਕਿਸਾਨ ਯੂਨੀਅਨ ਕੋਲ ਵਗ ਜਾਓ। ਮੈਂ ਤਾਂ ਨਸ਼ੇ ਖਿਲਾਫ ਲੜਦਾ, ਇੱਧਰ ਤੁਰੋ ਮੇਰੇ ਨਾਲ, ਹੈ ਹਿੰਮਤ? ਨਾ ਬਈ ਅਸੀਂ ਤਾਂ ਤੈਨੂੰ ਸਾਨੂੰ ਮੂਹਰੇ ਨਾ ਕਰ, ਪਿੰਡ ਦਾ ਨਸ਼ਾ ਸਾਡੇ ਵਿਕਦਾ, ਤੂੰ ਆ ਕਿਉਂ ਭਾਈ? ਮੈਂ ਸ਼ਕਤੀਮਾਨ ਆ ਯਾਰ, ਹਨਾ? ਤੁਸੀਂ ਵੀ ਮੈਂ ਮੇਰੇ ਕੋਲ ਸਿੰਗ ਤਾਂ ਲੱਗੇ ਨਹੀਂ ਆ, ਦੇਖ ਲਓ ਤੁਹਾਡੇ ਸਾਹਮਣੇ। ਝੋਟਾ ਮੈਂ ਪਹਿਲਾਂ ਸੀ, ਸਰਕਾਰ ਨੇ ਕੁਛ ਦੇਤਾ ਹੈ, ਦਿਲੋਂ ਮੈਂ ਹਜੇ ਵੀ ਝੋਟਾ। ਮੈਂ ਇੱਕ ਵਾਅਦਾ ਕਰਦਾ, ਮੈਂ ਕਿਹਾ ਬੈਠਾ, ਮੈਂ ਇਹਨਾਂ ਨੂੰ ਸਬਕ ਸਿਖਾ ਕੇ ਜਾਊਂਗਾ। ਇਹਨਾਂ ਨੂੰ ਉਦਾਹਰਨਾਂ ਦਿਆ ਕਰਨਗੇ ਇਹ ਵੀ ਹਾਂ ਯਾਰ ਪਾਪ ਨਾ ਕਰੋ। ਇੱਕ ਵਾਰ ਉਹ ਬਦਲ ਕੇ ਗਿਆ, ਉਹਦਾ ਜਲੂਸ ਕੱਢ ਰੱਖਿਆ ਇੱਕ, ਉਹ ਹੈਗਾ ਤਾਂ ਉਹਨਾਂ ਦੀ ਬੰਦਾ, ਉਹ ਵੀ ਵਿੱਚੋਂ ਹੀ ਖਾਂਦੇ ਇਕੱਠੇ, ਚੋਰ ਚੋਰ ਮਾਸੀ ਦੇ ਭਾਈ। ਉਹ ਇਹਨਾਂ ਦਾ ਜਲੂਸ ਕੱਢ ਰੱਖਿਆ ਵੀ ਰੇਹੜੀਆਂ ਤੋਂ ਪੈਸੇ ਲੈਂਦਾ ਐਂ ਕਰਦਾ। ਉਹ ਤੁਹਾਡੇ ਘਰੇ ਯਾਰ ਮਾਵਾਂ ਭੈਣਾਂ ਤੁਹਾਨੂੰ ਡਿਊਟੀ ਤੇ ਭੇਜਦੀਆਂ ਨੇ, ਉਹ ਤੁਹਾਨੂੰ ਕਹਿੰਦੀਆਂ ਨੇ, ਤੁਸੀਂ ਉਹਨਾਂ ਦੀ ਸ਼ਰਮ ਕਰ ਲਓ। ਇੱਥੇ ਆ ਕੇ ਐਂ ਫੋਟੋ ਖਿੱਚਣ ਲੱਗ ਜਾਣਗੇ, ਆ ਬੈਠਾ ਝੋਟਾ, ਮੈਨੂੰ ਫੜਵਾ ਦੋ ਰੁਪਈਆ ਜਿਹੜਾ ਫੜਵਾਉਣਾ। ਫਿਰ ਸਾਫ਼ ਤੇ ਖਰੀ ਗੱਲ ਹੈ, ਸਾਰਾ ਨਸ਼ੇ ਵਾਲਿਆਂ ਦੀਆਂ ਸਿੱਧਾ ਫੋਟੋ ਨਹੀਂ ਖਿੱਚੀਆਂ ਜਾਂਦੀਆਂ। ਜਿੱਥੇ ਨਸ਼ਾ ਵਿਕੀ ਜਾਂਦਾ ਕਿਲੋ, ਬਾਈ ਮੇਰੇ ਸ਼ਹਿਰ 'ਚ ਵਿਕੀ ਜਾਂਦਾ ਕਿਲੋ, ਜੋਗੇ ਵਿਕੀ ਜਾਂਦਾ ਕਿਲੋ, ਆਹ ਡਾਂਗ।